ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ। ਜਦ ਤੂੰ ਸਤਸੰਗ ਵਿੱਚ ਜਾਵੇਂ, ਕੱਲਾ ਹੀ ਜਾਵੇਂ, ਨਾਲ ਕਿਸੇ ਨੂੰ ਨਾਲ ਲੈ ਕੇ ਜਾ। ਇਹਦਾ ਮਤਲਬ ਪਰਿਵਾਰ ਨੂੰ, ਬੱਚਿਆਂ ਨੂੰ, ਮਿੱਤਰਾਂ ਨੂੰ, ਪੁੱਤਰਾਂ ਨੂੰ, ਦੋਸਤਾਂ ਨੂੰ ਨਾਲ ਲੈ ਕੇ ਨਾ ਜਾਈਏ। ਇਸ ਤਰ੍ਹਾਂ ਦੀ ਗੱਲ ਕਬੀਰ ਨਹੀਂ ਕਹਿ ਰਹੇ। ਉਹ ਤੇ ਪੁੰਨ ਹੋਵੇਗਾ ਜੋ ਇੱਕ ਬੰਦਾ ਦੂਜੇ ਨੂੰ ਲਿਆਵੇ, ਤੀਜੇ ਨੂੰ ਲਿਆਵੇ, ਚੌਥੇ ਨੂੰ ਲਿਆਵੇ। ਪਰ ਕਬੀਰ ਐਸਾ ਕਿਉਂ ਕਹਿ ਰਹੇ ਨੇ ਕਿ ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨ ਲੀਜੇ ਕੋਇ। ਜਦ ਤੂੰ ਸਤਸੰਗ ਵਿੱਚ ਜਾਵੇਂ ਤੇ ਸਤ ਦੀ ਭਾਵਨਾ, ਪ੍ਰਮਾਤਮਾ ਦੀ ਭਾਵਨਾ, ਉਹਦੀ ਤੜਪ ਹਿਰਦੇ 'ਚ ਲੈ ਕੇ ਜਾਈਂ, ਵਾਸਨਾ ਲੈ ਕੇ ਨਾ ਜਾਈਂ, ਕ੍ਰੋਧ ਲੈ ਕੇ ਨਾ ਜਾਈਂ, ਲੋਭ ਨੂੰ ਲੈ ਕੇ ਨਾ ਜਾਈਂ। ਜਿੱਥੇ ਤੂੰ ਪੈਰਾਂ ਦੀਆਂ ਜੁੱਤੀਆਂ ਜੋੜੇ ਉਤਾਰ ਕੇ ਆਇਆ, ਕਮ ਸੇ ਕਮ ਇਹ ਸਭ ਕੁਝ ਉੱਥੇ ਹੀ ਰੱਖ ਕੇ ਆਵੀਂ। ਕਰੀਬਨ ਕਰੀਬਨ ਸਨਾਤਨੀ ਮੰਦਰ, ਗੁਰਦੁਆਰੇ, ਮਸਜਿਦਾਂ ਜੁੱਤੀਆਂ ਨਹੀਂ ਜਾ ਸਕਦੀਆਂ ਇੱਥੇ, ਕਿਉਂਕਿ ਜੁੱਤੀ ਹਰ ਥਾਂ ਤੇ ਜਾਂਦੀ ਹੈ, ਹਰ ਪਾਸੇ ਜਾਂਦੀ ਹੈ, ਮੈਲੀ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਦੁਨਿਆਵੀ ਮੈਲ ਧਾਰਮਿਕ ਮੰਦਰ ਵਿੱਚ ਨਹੀਂ ਲੈ ਜਾਣੀ। ਪਰ ਇਹ ਤੇ ਅਸਥੂਲ ਮੈਲ ਹੋ ਗਈ, ਮੋਟੀ ਮੈਲ ਹੋ ਗਈ, ਜੋੜੇ ਬਾਹਰ ਰੱਖਣੇ ਨੇ ਕਿਉਂਕਿ ਮੈਲੇ ਨੇ ਔਰ ਹਰ ਥਾਂ ਤੇ ਜਾਂਦੇ ਨੇ। ਪਰ ਕਬੀਰ ਕਹਿੰਦੇ ਨੇ ਇੱਕ ਹੋਰ ਵੀ ਮੈਲ ਹੈ, ਉਹ ਵੀ ਨਾਲ ਲੈ ਕੇ ਨਾ ਜਾਈਂ। ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਇ। ਅਗਰ ਮੈਲ ਨਾਲ ਲੈ ਕੇ ਚਲਾ ਗਿਆ ਤਾਂ ਮੰਦਰ ਦੇ ਵਿੱਚ, ਗੁਰਦੁਆਰੇ ਦੇ ਵਿੱਚ ਲਾਭ ਹੋ ਸਕੇ ਇਹ ਜ਼ਰੂਰੀ ਨਹੀਂ, ਨਹੀਂ ਹੋਵੇਗਾ। ਵਾਸਨਾ ਬਾਹਰ ਰੱਖ ਕੇ ਆਵੀਂ, ਤ੍ਰਿਸ਼ਨਾ ਨੂੰ ਬਾਹਰ ਰੱਖ ਕੇ ਆਵੀਂ, ਕਾਮਨਾਵਾਂ ਨੂੰ ਬਾਹਰ ਰੱਖ ਕੇ ਆਵੀਂ, ਬਦਲੇ ਦੀ ਭਾਵਨਾ ਨੂੰ ਬਾਹਰ ਰੱਖ ਕੇ ਆਵੀਂ, ਹੰਕਾਰ ਨੂੰ ਬਾਹਰ ਰੱਖ ਕੇ ਆਵੀਂ। ਪੈਰਾਂ ਦੀਆਂ ਜੁੱਤੀਆਂ ਮਨੁੱਖ ਬਾਹਰ ਉਤਾਰ ਕੇ ਆਂਦਾ ਹੈ, ਹਜ਼ਾਰਾਂ ਤਰ੍ਹਾਂ ਦੀਆਂ ਜੁੱਤੀਆਂ ਨਾਲ ਲੈ ਆਉਂਦਾ ਹੈ। ਤੋ ਇਸ ਤਰੀਕੇ ਨਾਲ ਪਵਿੱਤਰ ਮੰਦਰਾਂ ਦੀ ਜਿਹੜੀ ਪਵਿੱਤਰ ਹਵਾ ਹੈ, ਫਿਜ਼ਾ ਹੈ, ਉਹ ਮਲੀਨ ਹੁੰਦੀ ਹੈ ਔਰ ਇਸ ਨੂੰ ਬਹੁਤ ਵੱਡਾ ਗੁਨਾਹ ਮੰਨਿਆ ਗਿਆ। ਚਲੋ ਤੂੰ ਬਾਜ਼ਾਰ ਦੇ ਵਿੱਚ ਸੰਜਮ ਨਹੀਂ ਰੱਖ ਸਕਦਾ, ਚੱਲ ਗਲਤ ਸੋਚਦਾ ਹੈ, ਗੱਲ ਵੱਖਰੀ ਹੈ। ਤੂੰ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਸੰਜਮ ਨਹੀਂ ਰੱਖ ਸਕਦਾ, ਗਲਤ ਬੋਲਦਾ ਹੈ, ਗਲਤ ਸੁਣਦਾ ਹੈ, ਗਲਤ ਸੋਚਦਾ ਹੈ, ਚਲੋ ਮਾਫ। ਪਰ ਇੱਕ ਥਾਂ ਐਸੀ ਜਿੱਥੇ ਤੂੰ ਸੰਜਮ ਰੱਖ, ਨਾ ਗਲਤ ਬੋਲ, ਨਾ ਗਲਤ ਸੁਣ ਔਰ ਨਾ ਹੀ ਗਲਤ ਸੋਚ। ਗਲਤ ਬੋਲਣਾ ਜਗਤ ਨੂੰ ਦਿਖਾਈ ਦੇ ਜਾਂਦਾ ਹੈ, ਗਲਤ ਸੋਚਣਾ ਨਹੀਂ ਦਿਖਾਈ ਦਿੰਦਾ। ਉਹ ਸੂਖਸ਼ਮ ਮੈਲ ਹੈ, ਨਹੀਂ ਦਿਖਾਈ ਦਿੰਦੀ। ਮੈਂ ਗੁਰੂ ਦੀ ਹਜ਼ੂਰੀ 'ਚ ਬੈਠਾ ਇੱਥੇ ਸਟੇਜ ਤੇ, ਤੁਸੀਂ ਸਾਹਮਣੇ ਬੈਠੇ ਹੋ। ਅਗਰ ਮੈਂ ਅੰਦਰੋਂ ਗਲਤ ਸੋਚਾਂ, ਤੁਹਾਨੂੰ ਕੀ ਪਤਾ, ਔਰ ਤੁਸੀਂ ਗਲਤ ਸੋਚੋ, ਗੁਸਤਾਖੀ ਮਾਫ, ਮੈਨੂੰ ਕੀ ਪਤਾ। ਉਹ ਤੇ ਖੁੱਲ੍ਹ ਹੈ, ਦੂਸਰੇ ਨੂੰ ਨਹੀਂ ਦਿਖਾਈ ਦਿੰਦੀ, ਪਰ ਇਹ ਮੈਲ ਹੈ। ਇਹਦੇ ਨਾਲ ਪਵਿੱਤਰ ਅਸਥਾਨ ਮੈਲਾ ਹੁੰਦਾ ਹੈ। ਇਸ ਵਾਸਤੇ ਆਖਿਆ ਗਿਆ, ਇੱਕ ਜਗ੍ਹਾ ਐਸੀ ਰਹਿਣ ਦਿਓ ਜਿਹੜੀ ਪੂਰਨ ਪਵਿੱਤਰ ਹੋਵੇ, ਤਾਂ ਕਿ ਉੱਥੋਂ ਦੀ ਪਵਿੱਤਰ ਫਿਜ਼ਾ ਹਰ ਇੱਕ ਨੂੰ ਮੁਤਾਸਰ ਕਰੇ।